ਮਨੋਰੰਜਨ ਕਾਲੀਆ ਦੇ ਘਰ ਦੇ ਬਾਹਰ ਇੱਕ ਵੱਡਾ ਹਾਦਸਾ ਵਾਪਰ ਗਿਆ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਜਗਵਿੰਦਰ ਕੌਰ, Punjabi Link Media ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਦੱਸ ਦਈਏ ਕਿ ਮਨੋਰੰਜਨ ਕਾਲੀਆ ਸਾਬਕਾ ਮੰਤਰੀ ਨੇ, ਉਹ ਜੋ ਕਿ ਜਲੰਧਰ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਘਰ ਦੇ ਬਾਹਰ ਅੱਜ ਸਵੇਰੇ ਤਕਰੀਬਨ 7:15 ਦੇ ਕਰੀਬ ਇੱਕ ਵੱਡਾ ਹਾਦਸਾ ਵਾਪਰ ਗਿਆ। ਹਾਦਸੇ 'ਚ ਇੱਕ ਪਿਤਾ ਆਪਣੀ ਧੀ ਨੂੰ ਕਾਰ ਚਲਾਉਣੀ ਸਿਖਾ ਰਿਹਾ ਸੀ, ਜਿਸ ਵਕਤ ਉਸ ਦਾ ਐਕਸੀਲੇਟਰ ਦੇ ਉੱਪਰ ਪੈਰ ਧਰਿਆ ਜਾਂਦਾ ਹੈ ਤੇ ਜਿਹਦੇ ਕਾਰਨ ਇੱਕ ਹੌਕਰ, ਯਾਨੀ ਕਿ ਅਖਬਾਰ ਵੇਚਣ ਵਾਲਾ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ ਹੈ। ਪਰ ਖੁਸ਼ਕਿਸਮਤੀ ਦੀ ਗੱਲ ਇਹ ਹੈ ਕਿ ਧੀ ਤੇ ਪਿਤਾ ਦੋਨਾਂ ਨੂੰ ਹੀ ਕੋਈ ਸੱਟ ਨਹੀਂ ਲੱਗੀ ਹੈ, ਉਹ ਦੋਨੋਂ ਸੁਰੱਖਿਅਤ ਨੇ। ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਮਨੋਰੰਜਨ ਕਾਲੀਆ ਦੀ ਕਾਰ, ਉਹਦੀ ਪਰਸਨਲ ਕਾਰ ਤੇ ਉਹਨਾਂ ਦੇ ਘਰ ਦੇ ਕੁਝ ਹਿੱਸੇ, ਜਿਵੇਂ ਕਿ ਉਹਨਾਂ ਦੇ ਘਰ ਦਾ ਜਿਹੜਾ ਮੇਨ ਗੇਟ ਹੈ, ਉਹ ਵੀ ਇਸ ਹਾਦਸੇ ਦਾ ਸ਼ਿਕਾਰ ਹੋ ਗਏ ਨੇ, ਜਿਸ ਦੇ ਕਾਰਨ ਹੁਣ ਜੋ ਮੁਹੱਲਾ ਹੈ ਉਹਦੇ ਵਿੱਚ ਕਾਫੀ ਜ਼ਿਆਦਾ ਸੰਨਾਟਾ ਛਾ ਗਿਆ, ਕਿਉਂਕਿ ਤੜਕਸਾਰ ਹੀ ਐਡਾ ਵੱਡਾ ਮੁਹੱਲੇ ਦੇ ਵਿੱਚ ਹਾਦਸਾ ਹੋ ਜਾਂਦਾ ਹੈ, ਜਿਸ ਤੋਂ ਬਾਅਦ ਲੋਕ ਇੱਕ ਵਾਰ ਲਈ ਥੰਮ ਗਏ ਨੇ ਤੇ ਜੋ ਅਖਬਾਰ ਵੇਚਣ ਵਾਲਾ ਹੌਕਰ ਹੈ, ਉਸ ਦੀ ਹਾਲਤ ਹੈ ਜੋ ਉਹ ਗੰਭੀਰ ਦੱਸੀ ਜਾ ਰਹੀ।